ਅੱਜ ਸਾਰੀ ਦੁਨੀਆ ਦੇ ਅੰਦਰ ਬਹੁਤ ਵੱਡੀ ਤਾਦਾਦ ਦੇ ਵਿੱਚ ਆਪਣੇ punjab ਦੇ ਅੰਦਰ ਵੀ, ਦੇਸ਼ ਦੇ ਅੰਦਰ ਵੀ ਈਦ ਦੇ ਪਵਿੱਤਰ ਦਿਹਾੜੇ ਨੂੰ ਬੜੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ। ਸੋ ਮੈਂ ਅੱਜ ਪਠਾਨਕੋਟ ਹੀਰਾ ਮਸਜਿਦ ਵਿਖੇ ਈਦ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਹਜ਼ਾਰਾਂ ਦੀ ਸੰਖਿਆ 'ਚ ਆਏ ਆਪਣੇ ਮੁਸਲਮਾਨ ਵੀਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਆਪਣੇ ਵੱਲੋਂ ਵੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਅੱਲਾਹ ਤਾਲਾ ਦੇ ਅੱਗੇ ਇਹ ਫਰਿਆਦ ਕਰਦਾ ਕਿ ਉਹ ਆਪਣੀ ਦਇਆ ਦ੍ਰਿਸ਼ਟੀ, ਆਪਣੀ ਜਿਹੜੀ ਉਹ ਸੰਸਾਰ ਦੇ ਅੰਦਰ ਲੋਕਾਂ ਤੇ ਬਣਾ ਕੇ ਰੱਖਣਗੇ ਔਰ ਆਪਸੀ ਭਾਈਚਾਰਾ, ਆਪਸੀ ਦੋਸਤੀ, ਮਿੱਤਰਤਾ ਦਾ ਜਿਹੜਾ ਪੈਗਾਮ ਹੈ, ਉਹ ਹੋਰ ਫੈਲੇ ਦੁਨੀਆ ਦੇ ਅੰਦਰ। ਸੋ ਜਿੱਥੇ ਮੈਂ ਅੱਜ ਈਦ ਦੀਆਂ ਮੁਬਾਰਕਾਂ ਦੇਣਾ, ਉੱਥੇ ਨਾਲ ਹੀ ਮੈਂ ਇਹ ਅਪੀਲ ਵੀ ਕਰਾਂਗਾ ਕਿ ਸਭ ਤੋਂ ਵੱਡਾ ਧਰਮ ਜਿਹੜਾ ਇਨਸਾਨੀਅਤ ਦਾ, ਇਨਸਾਨ ਤੋਂ ਉੱਪਰ ਕੋਈ ਧਰਮ ਨਹੀਂ ਹੈ। ਸੋ ਇਨਸਾਨੀਅਤ ਇਸੇ ਗੱਲ ਦਾ ਸਾਨੂੰ ਸੰਦੇਸ਼ ਦਿੰਦੀ ਹੈ ਕਿ ਇੱਕ ਦੂਜੇ ਦੇ ਤਿਉਹਾਰਾਂ 'ਚ, ਇੱਕ ਦੂਜੇ ਦੇ ਦੁੱਖਾਂ ਸੁੱਖਾਂ 'ਚ ਸ਼ਾਮਲ ਹੋਈਏ ਔਰ ਇਹਦੇ ਨਾਲ ਸਮਾਜ ਦੇ ਅੰਦਰ ਜਿਹੜਾ ਹੈ ਉਹ ਮੈਂ ਸਮਝਦਾ ਵੀ ਇੱਕ ਪੈਗਾਮ ਵੀ ਜਾਂਦਾ ਕਿ ਭਾਰਤ ਇੱਕ ਫੁਲਵਾੜੀ ਹੈ। ਸੋ ਇਸ ਫੁਲਵਾੜੀ ਦੇ ਅੰਦਰ ਹਰੇਕ ਫੁੱਲ ਖਿੜੇ, ਉਹ ਆਪਣੀ ਰੋਸ਼ਨੀ, ਆਪਣੀ ਖੁਸ਼ਬੂ ਸਮਾਜ ਨੂੰ ਦੇਵੇ। ਸੋ ਸਭ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
पर आए हुए तमाम मेहमानों का तहे दिल से अपनी तरफ से और हीरा मस्जिद कमेटी की तरफ से शुक्रिया अदा करता हूँ कि अपना बहुत ही कीमती वक्त निकाल कर हम सब के बीच तशरीफ़ लाते हैं, हम सब की हौसला अफजाई फरमाते हैं। आज ईद उल अज़हा है, बड़ा ही मुबारक दिन है। इसका पैगाम यही है कि बुराई का ख़ात्मा करें और अच्छाई को आम करें, आपस में मेल जोल मोहब्बत का पैगाम दें, सफाई सुथराई का ख्याल रखें। और जैसा कि अभी हमारे मेहमानों ने बयान में कहा कि वातावरण का भरपूर ख्याल रखें, पेड़ पौधे लगाएं, इस संसार को बचाएं। मैं आखिर में ज़्यादा कुछ ना कहते हुए यही कहूँगा कि तमाम शहर वालों को ईद की बहुत बहुत मुबारकबाद। तमाम हिंदुस्तान के बसने वाले लोगों को हम सब की तरफ से ईद की तहे दिल से मुबारकबाद।
ਅੱਜ ਸਾਰੀ ਦੁਨੀਆ ਦੇ ਅੰਦਰ ਬਹੁਤ ਵੱਡੀ ਤਾਦਾਦ ਦੇ ਵਿੱਚ ਆਪਣੇ punjab ਦੇ ਅੰਦਰ ਵੀ, ਦੇਸ਼ ਦੇ ਅੰਦਰ ਵੀ ਈਦ ਦੇ ਪਵਿੱਤਰ ਦਿਹਾੜੇ ਨੂੰ ਬੜੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ। ਸੋ ਮੈਂ ਅੱਜ ਪਠਾਨਕੋਟ ਹੀਰਾ ਮਸਜਿਦ ਵਿਖੇ ਈਦ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਹਜ਼ਾਰਾਂ ਦੀ ਸੰਖਿਆ 'ਚ ਆਏ ਆਪਣੇ ਮੁਸਲਮਾਨ ਵੀਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਆਪਣੇ ਵੱਲੋਂ ਵੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਅੱਲਾਹ ਤਾਲਾ ਦੇ ਅੱਗੇ ਇਹ ਫਰਿਆਦ ਕਰਦਾ ਕਿ ਉਹ ਆਪਣੀ ਦਇਆ ਦ੍ਰਿਸ਼ਟੀ, ਆਪਣੀ ਜਿਹੜੀ ਉਹ ਸੰਸਾਰ ਦੇ ਅੰਦਰ ਲੋਕਾਂ ਤੇ ਬਣਾ ਕੇ ਰੱਖਣਗੇ ਔਰ ਆਪਸੀ ਭਾਈਚਾਰਾ, ਆਪਸੀ ਦੋਸਤੀ, ਮਿੱਤਰਤਾ ਦਾ ਜਿਹੜਾ ਪੈਗਾਮ ਹੈ, ਉਹ ਹੋਰ ਫੈਲੇ ਦੁਨੀਆ ਦੇ ਅੰਦਰ। ਸੋ ਜਿੱਥੇ ਮੈਂ ਅੱਜ ਈਦ ਦੀਆਂ ਮੁਬਾਰਕਾਂ ਦੇਣਾ, ਉੱਥੇ ਨਾਲ ਹੀ ਮੈਂ ਇਹ ਅਪੀਲ ਵੀ ਕਰਾਂਗਾ ਕਿ ਸਭ ਤੋਂ ਵੱਡਾ ਧਰਮ ਜਿਹੜਾ ਇਨਸਾਨੀਅਤ ਦਾ, ਇਨਸਾਨ ਤੋਂ ਉੱਪਰ ਕੋਈ ਧਰਮ ਨਹੀਂ ਹੈ। ਸੋ ਇਨਸਾਨੀਅਤ ਇਸੇ ਗੱਲ ਦਾ ਸਾਨੂੰ ਸੰਦੇਸ਼ ਦਿੰਦੀ ਹੈ ਕਿ ਇੱਕ ਦੂਜੇ ਦੇ ਤਿਉਹਾਰਾਂ 'ਚ, ਇੱਕ ਦੂਜੇ ਦੇ ਦੁੱਖਾਂ ਸੁੱਖਾਂ 'ਚ ਸ਼ਾਮਲ ਹੋਈਏ ਔਰ ਇਹਦੇ ਨਾਲ ਸਮਾਜ ਦੇ ਅੰਦਰ ਜਿਹੜਾ ਹੈ ਉਹ ਮੈਂ ਸਮਝਦਾ ਵੀ ਇੱਕ ਪੈਗਾਮ ਵੀ ਜਾਂਦਾ ਕਿ ਭਾਰਤ ਇੱਕ ਫੁਲਵਾੜੀ ਹੈ। ਸੋ ਇਸ ਫੁਲਵਾੜੀ ਦੇ ਅੰਦਰ ਹਰੇਕ ਫੁੱਲ ਖਿੜੇ, ਉਹ ਆਪਣੀ ਰੋਸ਼ਨੀ, ਆਪਣੀ ਖੁਸ਼ਬੂ ਸਮਾਜ ਨੂੰ ਦੇਵੇ। ਸੋ ਸਭ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
पर आए हुए तमाम मेहमानों का तहे दिल से अपनी तरफ से और हीरा मस्जिद कमेटी की तरफ से शुक्रिया अदा करता हूँ कि अपना बहुत ही कीमती वक्त निकाल कर हम सब के बीच तशरीफ़ लाते हैं, हम सब की हौसला अफजाई फरमाते हैं। आज ईद उल अज़हा है, बड़ा ही मुबारक दिन है। इसका पैगाम यही है कि बुराई का ख़ात्मा करें और अच्छाई को आम करें, आपस में मेल जोल मोहब्बत का पैगाम दें, सफाई सुथराई का ख्याल रखें। और जैसा कि अभी हमारे मेहमानों ने बयान में कहा कि वातावरण का भरपूर ख्याल रखें, पेड़ पौधे लगाएं, इस संसार को बचाएं। मैं आखिर में ज़्यादा कुछ ना कहते हुए यही कहूँगा कि तमाम शहर वालों को ईद की बहुत बहुत मुबारकबाद। तमाम हिंदुस्तान के बसने वाले लोगों को हम सब की तरफ से ईद की तहे दिल से मुबारकबाद।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।